ਬਾਪੂ ਜੀ, ਹੋਰ ਪਰਿਵਾਰ 'ਚ ਕੌਣ ਆ?
ਕੋਈ ਨਹੀਂ ਹੈਗਾ ਜੀ।
ਤੁਹਾਡਾ ਧੀ ਪੁੱਤ ਕੋਈ?
ਕੋਈ ਨਹੀਂ, ਗੁਰੂ ਰਾਮਦਾਸ ਤੋਂ ਸਿਵਾਏ ਕੋਈ ਨਹੀਂ ਮੇਰਾ।
waheguru.
30 ਸਾਲ ਪੈਦਲ ਰਹੇ, ਹੇਮਕੁੰਟ ਸਾਹਿਬ ਜਾਂਦਾ ਰਿਹਾ, ਅਕਾਲ ਤਖਤ ਸਾਹਿਬ ਤੋਂ।
ਅੱਛਾ, ਅਕਾਲ ਤਖਤ ਸਾਹਿਬ ਤੋਂ ਹੇਮਕੁੰਟ ਸਾਹਿਬ ਪੈਦਲ ਯਾਤਰਾ।
ਹਾਂਜੀ, ਪੈਦਲ ਪੈਦਲ ਜਾ। ਫਿਰ ਮੈਂ ਜਾਂਦਾ ਰਿਹਾ ਹਜ਼ੂਰ ਸਾਹਿਬ।
ਹਜੂਰ ਸਾਹਿਬ।
ਹਾਂਜੀ, ਉਹ ਵੀ ਪੈਦਲ ਯਾਤਰਾ।
ਅੱਛਾ, ਉਹ ਵੀ ਪੈਦਲ ਯਾਤਰਾ ਕਰਦੇ ਸੀ।
ਹਾਂਜੀ, ਫਿਰ ਮੈਂ ਜਾਂਦਾ ਰਿਹਾ ਪਟਨਾ ਸਾਹਿਬ,
waheguru waheguru.
ਉਹ ਵੀ ਪੈਦਲ ਯਾਤਰਾ।
ਦੇਖੋ, ਦਰਬਾਰ ਸਾਹਿਬ ਤੋਂ ਸਿਰਫ 1 ਕਿਲੋਮੀਟਰ ਦੂਰ ਬਾਪੂ ਰਾਮ ਸਿੰਘ ਘਰ 'ਚ ਪਿਆ, ਪਿੱਛੇ ਜ਼ਖਮ ਹੋ ਗਏ, ਬੈੱਡ ਸੋਰ ਹੋ ਗਏ ਔਰ ਬਾਪੂ ਦੇ ਸੱਟ ਲੱਗੀ ਆ, ਹਿੱਲ ਨਹੀਂ ਸਕਦਾ। ਬਾਪੂ ਦੱਸਦਾ ਵੀ ਜੇ ਮੇਰੀ ਭੈਣ ਰੋਟੀ ਦੇ ਜਾਂਦੀ ਸੀ ਤਾਂ ਮੈਂ ਖਾ ਲੈਂਦਾ ਸੀ, ਕਿਉਂਕਿ ਉਹ ਵੀ ਵਿਚਾਰੀ ਪੂਰੀ ਸੂਰੀ ਆ, ਉਹਦਾ ਬੇਟਾ ਵੀ ਘਰ ਵਾਲਾ ਹੈ ਨਹੀਂ ਤੇ ਬੇਟਾ ਵੀ ਉਹਦਾ ਠੀਕ ਨਹੀਂ, ਤੇ ਜੇ ਨਹੀਂ ਦੇ ਕੇ ਗਿਆ ਕੋਈ ਰੋਟੀ, ਬਾਪੂ ਕਹਿੰਦਾ ਮੈਂ ਕਈ ਦਿਨ ਭੁੱਖੇ ਵੀ ਪਿਆ ਰਹਿੰਦਾ ਸੀ।
ਉਹਦਾ ਵੀ ਘਰ ਵਾਲਾ ਨਹੀਂ ਹੈਗਾ, ਉਹ ਚਲੇ ਗਏ।
ਕਢਾਈ ਦਾ ਕੰਮ ਕਰਦੇ ਸੀ ਇਹ, ਤੇ ਜਿੰਨਾ ਕੁ ਲੋੜ ਹੁੰਦੀ ਸੀਗੀ ਉਨੇ ਕੁ ਜਦੋਂ ਕਮਾ ਲੈਂਦੇ ਸੀ ਤੇ ਜੱਥਿਆਂ ਦੇ ਨਾਲ ਪੈਦਲ ਯਾਤਰਾਵਾਂ ਤੇ ਤੁਰ ਪੈਂਦੇ ਸੀ। 2 ਮਹੀਨੇ ਹੋ ਗਏ ਬਾਪੂ ਕਹਿੰਦਾ ਐਦਾਂ ਹੀ ਚੱਲ ਰਹੀ ਹੈ। ਪਿੱਛੇ ਮਾਸ ਸਾਰਾ ਲੰਬੇ ਪੈਣ ਕਰਕੇ ਵਲ ਪਏ ਪਏ ਆ, ਔਰ ਜੇ ਕਿਤੇ 2-4 ਦਿਨ ਹੋਰ ਲੇਟ ਹੋ ਜਾਂਦਾ ਪਿੱਛੋਂ ਬਿਲਕੁਲ ਸਰੀਰ ਗਲਣਾ ਸ਼ੁਰੂ ਹੋ ਜਾਣਾ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਕੀ ਗੱਲ ਹੋ ਗਈ ਜੀ?
ਯਾਰ, ਮੇਰਾ ਐਕਸੀਡੈਂਟ ਹੋ ਗਿਆ ਸੀ ਤੇ ਉਹਦੇ ਕਰਕੇ ਮੈਂ ਜ਼ਿਆਦਾ ਤਕਲੀਫ 'ਚ ਆ ਗਿਆ।
ਅੱਛਾ ਜੀ। ਅੱਛਾ ਜੀ।
ਮੇਰੀਆਂ ਬਾਹਾਂ ਨਹੀਂ ਕੰਮ ਕਰਦੀਆਂ, ਲੱਤਾਂ ਨਹੀਂ ਕੰਮ ਕਰਦੀਆਂ। ਹਾਂਜੀ, ਉਹ ਬੁਰਾ ਹਾਲ ਹੈ।
ਹੁਣ ਕੀ ਹੋਇਆ ਜੀ?
ਹੁਣ ਕੁਛ ਨਹੀਂ, ਹੁਣ ਤਾਂ ਮੈਂ ਠੰਡ ਕਰਕੇ ਬੈਠਾ ਹਾਂ ਚੁੱਕੜ ਕੇ, ਚੁੱਕੜ ਕੇ।
ਹੈਂ?
ਤੇ ਬਿਸਤਰਾ ਤੁਹਾਡਾ ਸਾਰਾ ਪਿਸ਼ਾਬ ਕੀਤਾ ਕਿ ਕੀ ਪੋਟੀ ਹੈ?
ਪਿਸ਼ਾਬ ਕੀਤਾ।
ਇਹ ਪਿਸ਼ਾਬ ਨਾਲ ਵਿੱਚੇ ਕੱਢੀ ਜਾਂਦੇ ਜੇ?
ਹਾਂਜੀ, ਹਾਂ, ਕੱਢੀ ਜਾਂਦਾ, ਫਿਰ ਕੀ ਕਰਾਂ ਜਦ ਮੈਂ ਤੁਰ ਹੀ ਨਹੀਂ ਸਕਦਾ।
ਤੇ ਮੂੰਹ ਤੇ ਵੀ ਸੋਜਾਂ ਤੇ ਪੈਰਾਂ 'ਚ ਵੀ ਸੋਜਾਂ ਪਈਆਂ ਹੋਈਆਂ।
waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਅੱਜ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀ ਦੇ ਨਗਰ ਚੋਂ, ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਇੱਕ ਬਜ਼ੁਰਗ ਬਾਪੂ ਜੀ ਦੀ ਸੇਵਾ ਦਾ ਮੌਕਾ ਮਿਲਿਆ। ਬਾਪੂ ਰਾਮ ਸਿੰਘ ਜੀ ਨੂੰ ਲੈ ਕੇ ਆਏ ਨੇ ਬਾਈ ਹੁਣੀ ਰਾਮਦਾਸ ਜੀ ਦੇ ਨਗਰ ਤੋਂ।
ਬਾਪੂ ਦਾ ਚੂਲਾ ਟੁੱਟਿਆ ਹੋਇਆ,
ਉਹ ਜਿਹੜਾ।
ਘਰ ਦੇ ਵਿੱਚ ਪਿਆ ਇਕੱਲਾ ਹੀ ਨਰਕ ਕੱਟ ਰਿਹਾ ਸੀ ਔਰ ਘਰ ਦੇ ਹਾਲਾਤ ਇੰਨੇ ਮਾੜੇ ਸੀ ਵੀ ਬਾਪੂ ਜੀ ਦੇ ਘਰ 'ਚ ਢੇਰ ਲੱਗੇ ਪਏ ਸੀ ਆਲੇ ਦੁਆਲੇ ਕੂੜੇ ਕਬਾੜੇ ਦੇ। ਬਾਈ ਜੀ, ਕੀ ਹਾਲਾਤ ਸੀ ਘਰ ਦੇ ਵਿੱਚ ਜਦੋਂ ਗਏ?
ਬਾਈ, ਉਹ ਮਤਲਬ ਘਰ ਦੇ ਵਿੱਚ ਉੱਥੇ ਟੋਇਲਟ ਬਾਥਰੂਮ ਉੱਥੇ ਸਾਰਾ ਕੁਛ ਕਰੀ ਜਾਂਦੇ ਸੀ। ਕੋਈ ਰਸੋਈ ਨਹੀਂ, ਕੋਈ ਬਾਥਰੂਮ ਨਹੀਂ, ਸਾਰਾ ਕੁਛ ਇੱਕ ਕਮਰੇ ਦੀ ਚੀਜ਼ ਹੈ।
ਉੱਥੇ ਹੀ ਸਾਰਾ ਕੁਛ।
ਸਾਰਾ ਕੁਛ ਉੱਥੇ ਬਾਈ, ਭਾਂਡੇ ਵੀ ਉੱਥੇ ਹੀ, ਟੋਇਲਟ ਬਾਥਰੂਮ ਵੀ ਉੱਥੇ ਹੀ, ਬਾਥਰੂਮ ਵੀ, ਰੋਟੀ ਖਾਣਾ ਪੀਣਾ ਸਾਰਾ ਇੱਕੋ ਕਮਰੇ 'ਚ ਹੀ।
ਲੈ ਬਾਪੂ ਰਾਮ ਸਿੰਘ ਜੀ, ਵਾਹਿ ਖਾਲਸਾ ਵਾਹਿ ਫਤਿਹ।
ਹਾਂਜੀ ਬੇਟਾ ਜੀ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।
ਠੀਕ ਹੈ ਬਾਪੂ ਜੀ, ਕੀ ਕੰਮ ਕਾਰ ਕਰਦੇ ਸੀ?
ਮੈਂ ਕਢਾਈ ਦਾ ਕੰਮ ਕਰਦਾ ਸੀ ਬੇਟਾ।
ਕਢਾਈ ਜਿਹੜੀ ਆ ਸੂਟਾਂ ਵਗੈਰਾ ਤੇ?
ਹਾਂਜੀ।
ਠੀਕ ਆ ਜੀ। ਆਪਦਾ ਕੰਮ ਸੀ ਜਾਂ ਕਿਸੇ ਨਾਲ ਲੱਗੇ ਕਰਦੇ ਸੀ?
ਨਹੀਂ, ਆਪਦਾ ਕੰਮ ਸੀ ਮੇਰਾ।
ਠੀਕ ਹੈ ਬਾਪੂ ਜੀ। ਉੱਠ ਕੇ ਬੈਠ ਹੋ ਜੂ ਕਿ ਨਹੀਂ?
ਨਹੀਂ।
ਨਹੀਂ ਬੈਠ ਹੋਣਾ। ਠੀਕ ਆ। ਕਿੰਨਾ ਕੁ ਟਾਈਮ ਹੋ ਗਿਆ ਬਾਪੂ ਜੀ ਚੂਲਾ ਟੁੱਟੇ ਨੂੰ?
ਮੈਨੂੰ ਚੂਲਾ ਟੁੱਟੇ ਨੂੰ 2 ਕੁ ਮਹੀਨੇ ਹੋ ਗਏ।
ਛੱਡ ਛੱਡ ਛੱਡ, ਛੱਡਿਓ ਹੱਥ।
ਤੇ ਇਹ ਨਹੀਂ ਪਤਾ ਮੈਨੂੰ ਟੁੱਟਾ ਹੈ ਕਿ ਇਹ ਕਰੈਕ ਆ ਗਿਆ ਹੈ।
ਆ ਜਾਣੀ ਕਿ ਜਦੋਂ ਵੀ ਸੱਟ ਲੱਗੀ ਮਤਲਬ।
ਹਾਂਜੀ ਹਾਂਜੀ।
ਹਾਂਜੀ ਹਾਂਜੀ।
ਜੇ ਗਲਤ ਗੱਲ ਕਰੀਏ, ਤੁਸੀਂ ਡਾਕਟਰ ਹੈਗੇ ਹੋ, ਤੁਸੀਂ ਮੇਰੀ ਸਿਹਤ ਮੇਰੀ ਕਰੋ।
ਤੇ ਕੀ ਹੋਇਆ ਕੀ ਸੀ, ਡਿੱਗ ਪਏ ਸੀਗੇ?
ਹਾਂ, ਮੈਂ ਡਿੱਗ ਪਿਆ ਸੀ ਬਾਥਰੂਮ 'ਚ। ਨਹਾਉਣ ਲੱਗੇ ਪੈਰ ਤੇ ਲੱਗਿਆ ਸੀ ਮੇਰੇ।
ਠੀਕ ਹੈ ਜੀ। ਠੀਕ ਹੈ ਬਾਪੂ ਜੀ। ਬਾਪੂ ਜੀ, ਹੋਰ ਪਰਿਵਾਰ ਚ ਕੌਣ ਆ?
ਕੋਈ ਨਹੀਂ ਹੈਗਾ ਜੀ।
ਤੁਹਾਡਾ ਧੀ ਪੁੱਤ ਕੋਈ?
ਕੋਈ ਨਹੀਂ, ਗੁਰੂ ਰਾਮਦਾਸ ਤੋਂ ਸਿਵਾਏ ਕੋਈ ਨਹੀਂ ਮੇਰਾ।
waheguru waheguru.
30 ਸਾਲ ਪੈਦਲ ਰਹੇ, ਹੇਮਕੁੰਟ ਸਾਹਿਬ ਜਾਂਦਾ ਰਿਹਾ ਅਕਾਲ ਤਖਤ ਸਾਹਿਬ ਤੋਂ।
ਅੱਛਾ, ਅਕਾਲ ਤਖਤ ਸਾਹਿਬ ਤੋਂ ਹੇਮਕੁੰਟ ਸਾਹਿਬ ਪੈਦਲ ਯਾਤਰਾ।
ਹਾਂਜੀ, ਪੈਦਲ ਪੈਦਲ ਯਾਤਰਾ। ਫਿਰ ਮੈਂ ਜਾਂਦਾ ਰਿਹਾ ਹਜ਼ੂਰ ਸਾਹਿਬ।
ਹਜੂਰ ਸਾਹਿਬ।
ਹਾਂਜੀ, ਉਹ ਵੀ ਪੈਦਲ ਯਾਤਰਾ।
ਅੱਛਾ, ਉਹ ਵੀ ਪੈਦਲ ਯਾਤਰਾ ਕਰਦੇ ਸੀ।
ਹਾਂਜੀ, ਫਿਰ ਮੈਂ ਜਾਂਦਾ ਰਿਹਾ ਪਟਨਾ ਸਾਹਿਬ।
waheguru waheguru
ਉਹ ਵੀ ਪੈਦਲ ਯਾਤਰਾ। ਮਤਲਬ ਮਹਾਰਾਜ ਦੇ ਚਰਨਾਂ 'ਚ ਬੜਾ ਲੇਖਾ ਲਾਇਆ ਹੈ, ਲੇਕਿਨ ਮਹਾਰਾਜ ਨੇ ਕੋਈ ਚਰਨਾਂ ਮੈਨੂੰ ਸਜ਼ਾ ਦੇਣੀ ਸੀ, ਉਹ ਮੈਨੂੰ ਦੇ ਦਿੱਤੀ।
ਜੀ। ਚਲੋ ਕੋਈ ਕਰਮਾਂ ਦਾ ਬਾਪੂ ਜੀ ਕੋਈ ਲੇਖਾ ਜੋਖਾ ਹੈ ਨਾ।
ਲੇਖਾ ਜੋਖਾ ਹੁੰਦਾ ਹੈ, ਹਾਂਜੀ।
ਹਾਂ, ਔਰ ਤੁਹਾਡੇ ਆ ਭੈਣ ਆ ਤੁਹਾਡੀ ਜੀ, ਇਹ ਨਾਲ ਖੜੇ ਨੇ ਮਾਤਾ ਜੀ।
ਧੰਨਵਾਦ। ਹਾਂਜੀ, ਇਹ ਮੇਰੀ ਭੈਣ।
ਤੁਹਾਡਾ ਕੀ ਨਾਂ ਮਾਤਾ ਜੀ? ਕੀ ਨਾਂ ਤੁਹਾਡਾ?
ਜਗਜੀਤ।
ਦਲਜੀਤ ਕੌਰ?
ਜਗਜੀਤ।
ਜਗਜੀਤ ਕੌਰ। ਕੋਈ ਨਾ, ਰੋ ਨਾ ਮੇਰੀ ਭੈਣ, ਰੋ ਨਾ, ਹੌਸਲਾ ਰੱਖ। ਇਹ ਮਾਤਾ ਜੀ ਦੇ ਭੈਣ ਨੇ, ਮਾਤਾ ਜੀ ਦਾ ਭਾਣਜਾ ਮਨਦੀਪ ਸਿੰਘ, ਇਹ ਵੀ ਵੀਰਾ ਠੀਕ ਨਹੀਂ, ਕਹਿੰਦੇ ਤਬਲਾ ਵਜਾਉਂਦਾ ਸੀ, ਬਹੁਤ ਵਧੀਆ ਤਬਲਾ ਵਾਦਕ ਸੀ, ਰਾਗੀ ਸਿੰਘ
ਰਾਗੀ ਸਿੰਘ ਰਿਹਾ। ਸ਼੍ਰੋਮਣੀ ਕਮੇਟੀ 'ਚ ਜੌਬ ਕਰਦਾ ਸੀ, ਬਲੈਕ ਮੈਜਿਕ ਹੋ ਗਿਆ ਡਾਕਟਰ ਕਹਿੰਦਾ ਮੇਰੇ ਤੇ।
ਤੇ ਦੇਖੋ ਇਸ ਟਾਈਮ ਅਪਸੈਟ ਹੋਇਆ ਫਿਰਦਾ ਜਮਾਂ ਹੀ, ਸੋਝੀ ਸਮਝ
ਬਾਣੀ ਤੋਂ ਟੁੱਟ ਗਿਆ, ਬਾਣੀ ਤੋਂ ਟੁੱਟ ਗਿਆ ਵਾ।
ਖਤਮ ਹੋ ਗਈ। ਇਹ ਕੋਈ ਕਰਮਾਂ ਦਾ ਹੀ ਕੋਈ, ਕਹਿੰਦੇ ਜਦੋਂ ਆਪਾਂ ਮਹਾਰਾਜ ਦੇ ਘਰ ਰਹਿੰਦੇ ਹਾਂ, ਦੁਨੀਆ ਦੇ ਕੀਤੇ ਹੋਏ ਕਿਤੇ ਵੀ ਗੁਨਾਹ ਗੁਰੂ ਦੇ ਘਰ ਜਾ ਕੇ ਬਖਸ਼ਾ ਲੈਂਦੇ ਹਾਂ। ਕਈ ਵਾਰੀ ਜਾਣੇ ਅਣਜਾਣੇ ਸਾਨੂੰ ਗੁਰੂ ਦੇ ਘਰ 'ਚ ਕੋਈ ਐਸਾ ਗੁਨਾਹ ਹੋ ਜਾਵੇ, ਉਹ ਕਿਤੇ ਬਖਸ਼ਿਆ ਨਹੀਂ ਜਾਂਦਾ। ਪਤਾ ਨਹੀਂ ਰੱਬ ਨੂੰ ਕਿਹੜੀ ਐਸੀ ਇਹਨਾਂ ਦੀ ਬੁਰਾਈ ਦਿਖੀ ਜਿਹੜਾ ਅੱਜ ਇਹਨਾਂ ਹਾਲਾਤਾਂ ਦਾ ਸਾਹਮਣਾ ਕਰ ਰਿਹਾ ਪਰਿਵਾਰ। ਔਰ ਸਰਦਾਰ ਰਾਮ ਸਿੰਘ ਜੀ ਤਾਂ ਦੱਸਦੇ ਨੇ ਵੀ ਮੇਰਾ ਹੋਰ ਕੋਈ ਨਹੀਂ, ਗੁਰੂ ਰਾਮਦਾਸ ਹੀ ਆ ਬਸ।
ਬਸ ਉਹੀ ਹੈ। ਸਾਰੀ ਜ਼ਿੰਦਗੀ ਮੈਂ ਉਹਨਾਂ ਦੇ ਚਰਨਾਂ 'ਚ ਕੱਟੀ ਹੈ। ਹਾਂਜੀ, ਨਹੀਂ ਤੇ ਇੱਥੋਂ ਮੇਰੇ 10 ਮਿੰਟ ਤੁਰ ਕੇ ਦੱਸਦਾ।
ਦਰਬਾਰ ਸਾਹਿਬ ਤੋਂ ਹਜੂਰ ਸਾਹਿਬ ਤੱਕ ਪੈਦਲ ਯਾਤਰਾ।
250 ਕਿਲੋਮੀਟਰ ਕਰਨਾਟਕ, ਨਾਨਕ ਬਿਦਰ।
ਬਿਦਰ ਤੁਰ ਕੇ 2800 ਕਿਲੋਮੀਟਰ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦੀ ਚਰਨ ਛੋਹ ਪ੍ਰਾਪਤ ਧਰਤੀ ਬਿਦਰ
ਹਾਂਜੀ, ਚਰਨ ਛੋਹ ਪ੍ਰਾਪਤ ਕਰਕੇ ਉੱਥੇ ਸਾਰੇ ਸ਼ਹਿਰ ਦਾ ਪਾਣੀ ਖਾਰਾ ਹੈ, ਲੇਕਿਨ ਉੱਥੇ ਜਿੱਥੇ ਗੁਰੂ ਨਾਨਕ ਦੇਵ ਜੀ ਨੇ ਅੰਗੂਠਾ ਲਾਇਆ ਨਾ, ਉਹ ਪਾਣੀ ਮਿੱਠਾ ਹੈ।
ਉੱਥੇ ਬਿਦਰ ਕਰਨਾਟਕਾ 'ਚ ਵੀ ਪੈਦਲ, ਔਰ ਹਜੂਰ ਸਾਹਿਬ ਪੈਦਲ, ਔਰ ਹੇਮਕੁੰਡ ਸਾਹਿਬ ਪੈਦਲ ਯਾਤਰਾਵਾਂ, ਪਟਨਾ ਸਾਹਿਬ ਦੀਆਂ ਪੈਦਲ ਯਾਤਰਾਵਾਂ। ਔਰ
ਮੇਰੇ ਕੋਲ ਰਿਕਾਰਡ ਪਿਆ ਹੈਗਾ ਸਾਰਾ।
ਕਢਾਈ ਦਾ ਕੰਮ ਕਰਦੇ ਸੀ ਇਹ, ਬੜੇ ਮਹੀਨ ਕਲਾਕਾਰ, ਕਿਉਂਕਿ ਇੱਕ ਬੜਾ ਬਰੀਕੀ ਦਾ ਬੜਾ ਮਹੀਨ ਕੰਮ ਆ ਕਢਾਈ ਦਾ ਕੰਮ, ਔਰ ਉਹ ਇਹਨਾਂ ਦੀ ਕਿਰਤ ਕਮਾਈ ਸੀ।
ਹਾਂਜੀ।
ਤੇ ਜਿੰਨਾ ਕੁ ਲੋੜ ਹੁੰਦੀ ਸੀਗੀ ਉਨੇ ਕੁ ਜਦੋਂ ਕਮਾ ਲੈਂਦੇ ਸੀ ਤੇ ਜੱਥਿਆਂ ਦੇ ਨਾਲ ਪੈਦਲ ਯਾਤਰਾਵਾਂ ਤੇ ਤੁਰ ਪੈਂਦੇ ਸੀ। ਬਸ ਅਰਦਾਸ ਕਰਿਓ ਜੀ, ਸੱਚੇ ਪਾਤਸ਼ਾਹ waheguru ਜੀ ਸਾਨੂੰ ਸਮੱਤ ਬਖਸ਼ਣ, ਅਸੀਂ ਬਾਪੂ ਰਾਮ ਸਿੰਘ ਜੀ ਦੀ ਸੇਵਾ ਕਰ ਸਕੀਏ। ਬਸ ਅਰਦਾਸ ਕਰਿਓ ਜੀ, ਸੱਚੇ ਪਾਤਸ਼ਾਹ waheguru ਜੀ ਬਾਪੂ ਜੀ ਨੂੰ ਇੰਨੀ ਕੁ ਹਿੰਮਤ ਬਖਸ਼ਣ, ਹੌਸਲਾ ਬਖਸ਼ਣ ਵੀ ਇਹਨਾਂ ਦੀ ਸਰਜਰੀ ਹੋ ਜਾਵੇ, ਇਹ ਉੱਠ ਕੇ ਆਪਣੇ ਪੈਰਾਂ ਤੇ ਤੁਰਨ ਜੋਗੇ ਹੋ ਜਾਣ। ਸੱਚੇ ਪਾਤਸ਼ਾਹ waheguru ਜੀ ਕਿਰਪਾ ਕਰਨ, ਬਾਪੂ ਰਾਮ ਸਿੰਘ ਜੀ ਠੀਕ ਹੋ ਕੇ ਦੁਬਾਰਾ ਗੁਰੂ ਰਾਮਦਾਸ ਦੇ ਨਗਰ 'ਚ ਆਪਣੇ ਪੈਰਾਂ ਤੇ ਹੋ ਕੇ ਜ਼ਿੰਦਗੀ ਬਤੀਤ ਕਰ ਸਕਣ। ਇਹ ਸਾਰੀਆਂ ਜਿਹੜੀਆਂ ਸਾਡੀਆਂ ਜਾਂ ਬਾਪੂ ਜੀ ਦੀਆਂ ਇਹ ਤੁਹਾਡੇ ਨਾਲ ਸਾਂਝ ਪਾਈ ਆ, ਇਹ ਤਾਂ ਹੀ ਪੂਰੀਆਂ ਹੋ ਸਕਦੀਆਂ ਜੇ ਤੁਸੀਂ ਸਾਰੇ ਅਰਦਾਸ ਕਰਿਓ, ਕਿਉਂਕਿ ਜਨ ਕੀ ਅਰਦਾਸ ਬਿਰਥੀ ਨਾ ਜਾਵੇ।
ਗੁਰੂ ਰਾਮਦਾਸ ਮਹਾਰਾਜ ਜੀ ਦੇ ਚਰਨਾਂ 'ਚ ਅਰਦਾਸ ਕਰਿਓ ਵੀ ਬਸ ਬਾਪੂ ਜੀ ਤਕੜੇ ਹੋਣ, ਤੰਦਰੁਸਤ ਹੋਣ। ਬਾਪੂ ਜੀ ਦਾ ਭਾਣਜਾ ਵੀ, ਇਹਨਾਂ ਦਾ ਵੀ ਅਸੀਂ waheguru ਕਿਰਪਾ ਕਰਨ, ਸੱਚੇ ਪਾਤਸ਼ਾਹ ਮਿਹਰ ਕਰਨ, ਇਹਨਾਂ ਦਾ ਵੀ ਟ੍ਰੀਟਮੈਂਟ ਸ਼ੁਰੂ ਹੋਵੇ। ਜਿਵੇਂ ਭੈਣ ਕਹਿ ਰਹੀ ਆ ਵੀ ਕਾਲਾ ਜਾਦੂ ਕੀਤਾ ਕਿਸੇ ਨੇ, ਮੈਜਿਕ, ਬਲੈਕ ਮੈਜਿਕ, ਉਹ ਸਾਰੀਆਂ ਚੀਜ਼ਾਂ ਚੋਂ ਇਹ ਬਾਹਰ ਆਉਣ। ਗੁਰੂ ਸਾਹਿਬ ਸੀਸ ਤੇ ਹੱਥ ਰੱਖ ਕੇ ਇਸ ਬੱਚੇ ਨੂੰ ਵੀ ਠੀਕ ਕਰਨ। ਬੜਾ ਵਧੀਆ ਤਬਲਾ ਵਾਦਕ ਆ, ਬੜਾ ਵਧੀਆ ਕੀਰਤਨੀਆ ਵਾ, ਰਾਗੀ ਸਿੰਘ ਆ। ਬਸ ਅਰਦਾਸ ਕਰਿਓ ਸੱਚੇ ਪਾਤਸ਼ਾਹ ਕਿਰਪਾ ਕਰਨ ਇਸ ਪਰਿਵਾਰ ਤੇ। ਔਰ ਜਿਵੇਂ ਕਿ ਤੁਸੀਂ ਤਸਵੀਰਾਂ ਦੇਖੀਆਂ ਵੀ ਕੀ ਹਾਲਾਤ ਸੀ ਘਰ ਦੇ ਵਿੱਚ ਬਾਪੂ ਰਾਮ ਸਿੰਘ ਦੇ। ਗੁਰੂ ਰਾਮਦਾਸ ਦੇ ਨਗਰ ਦੇ ਵਿੱਚ ਇੱਕ ਬਜ਼ੁਰਗ ਪਿਆ ਔਰ ਪੂਰਾ ਮੁਹੱਲਾ ਘੁੱਗ ਵਸਦਾ ਸਾਰਾ।
ਕੋਈ ਬਾਤ ਨਹੀਂ ਸੀ ਪੁੱਛਦਾ ਹੀ ਯਾਰ, ਕਈ ਕਈ ਦਿਨ ਤੱਕ ਮੈਂ ਭੁੱਖਾ ਹੀ ਸੌਂਦਾ ਰਿਹਾ। ਹਾਂਜੀ।
ਬਾਪੂ ਕੋਈ ਆਂਢ ਗੁਆਂਢ ਦਾ ਕੋਈ ਐਮਸੀ, ਕੋਈ ਨਗਰ ਕੌਂਸਲ, ਕੋਈ ਕੌਂਸਲਰ?
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ। ਨਗਰ ਕੌਂਸਲ ਨੇ ਤੇ ਮੈਨੂੰ ਅੱਜ ਤੱਕ ਕਦੀ ਸ਼ਕਲ ਨਹੀਂ ਦਿਖਾਈ ਵੀ ਕਿਹੜਾ ਹੈਗਾ।
ਤੇ ਬਾਪੂ ਫਿਰ ਰੋਟੀ ਪਾਣੀ ਕੌਣ ਦੇ ਕੇ ਜਾਂਦਾ ਸੀ?
ਮੇਰੀ ਭੈਣ ਦੇ ਗਈ, ਦੇ ਗਈ ਤੇ ਖਾ ਲਈ, ਨਹੀਂ ਤੇ ਚੁੱਪ ਕਰਕੇ ਬੈਠੇ ਰਹੇ।
ਕਈ ਵਾਰੀ ਇਹ ਵੀ ਨਹੀਂ ਸੀ ਆਉਂਦੀ ਤਾਂ ਫਿਰ ਉਦਾਂ ਹੀ।
ਉੱਧਰ।
waheguru waheguru. ਤੇ ਬਾਪੂ ਕਿਸੇ ਨੇ ਕੋਈ ਕਿਹਾ ਹੋਵੇ ਵੀ ਤੇਰਾ ਇਲਾਜ ਕਰਾਉਣ, ਚੈੱਕ ਕਰਾਇਆ ਹੋਵੇ, ਐਕਸਰਾ ਕਰਾਇਆ ਹੋਵੇ ਕੋਈ ਆਪਰੇਸ਼ਨ ਵਾਸਤੇ?
ਕੁਛ ਨਹੀਂ ਕਰਾਇਆ ਬਾਬਾ ਜੀ।
ਕਿੰਨੇ ਮਹੀਨੇ ਹੋ ਗਏ
ਕਿਹਨੂੰ?
ਆ ਪਿਆਂ ਨੂੰ ਤੁਹਾਨੂੰ?
ਮੈਨੂੰ ਪਏ ਨੂੰ 2 ਮਹੀਨੇ ਤੋਂ ਜ਼ਿਆਦਾ ਹੋ ਗਏ।
2 ਮਹੀਨੇ ਤੋਂ ਜ਼ਿਆਦਾ ਹੋ ਗਏ।
ਹਾਂਜੀ।
ਬੈੱਡ ਸ਼ੋਲ ਵੀ ਹੋ ਗਏ।
ਹਾਂਜੀ।
ਬੈੱਡ ਸੋਰ ਵੀ ਹੋ ਗਿਆ। ਦੇਖੋ।
ਬੈੱਡ ਸੋਰ ਵੀ ਹੋ ਗਿਆ। ਤੇ ਦੂਸਰਾ ਗੱਲ, ਮੇਰਾ ਬਾਬਾ ਲਾਭ ਸਿੰਘ ਨੇ ਇਲਾਜ ਕਰਾਇਆ ਸੀ, ਉਹ ਨਹੀਂ ਕਾਮਯਾਬ ਰਿਹਾ।
ਤੇ ਕਿਹੜਾ ਮਹੱਲਾ ਬਾਪੂ ਜੀ ਤੁਹਾਡਾ?
ਇਹਦਾ ਮਹੱਲਾ ਜੀ ਕੋਟ ਆਤਮਾ ਰਾਮ।
ਕੋਟ ਆਤਮਾ ਰਾਮ ਮਹੱਲਾ ਹੈ। ਇਹ ਕਿੱਥੇ ਕੁ ਪੈ ਜਾਂਦਾ ਬਾਪੂ? ਦਰਬਾਰ ਸਾਹਿਬ ਤੋਂ ਕਿੰਨਾ ਕੁ ਦੂਰ ਪੈਂਦੇ ਨੇ?
ਇਹ ਦਰਬਾਰ ਸਾਹਿਬ ਤੋਂ 1 ਮੀਲ ਪੈਂਦਾ।
1 ਮੀਲ।
ਹਾਂਜੀ।
ਦੇਖੋ, ਦਰਬਾਰ ਸਾਹਿਬ ਤੋਂ ਸਿਰਫ 1 ਕਿਲੋਮੀਟਰ ਦੂਰ ਬਾਪੂ ਰਾਮ ਸਿੰਘ ਘਰ 'ਚ ਪਿਆ, ਪਿੱਛੇ ਜ਼ਖਮ ਹੋ ਗਏ, ਬੈੱਡ ਸੋਰ ਹੋ ਗਏ ਔਰ ਬਾਪੂ ਦੇ ਸੱਟ ਲੱਗੀ ਆ, ਹਿੱਲ ਨਹੀਂ ਸਕਦਾ। ਬਾਪੂ ਦੱਸਦਾ ਵੀ ਜੇ ਮੇਰੀ ਭੈਣ ਰੋਟੀ ਦੇ ਜਾਂਦੀ ਸੀ ਤਾਂ ਮੈਂ ਖਾ ਲੈਂਦਾ ਸੀ, ਕਿਉਂਕਿ ਉਹ ਵੀ ਵਿਚਾਰੀ ਪੂਰੀ ਸੂਰੀ ਆ, ਉਹਦਾ ਬੇਟਾ ਵੀ ਘਰ ਵਾਲਾ ਹੈ ਨਹੀਂ ਤੇ ਬੇਟਾ ਵੀ ਉਹਦਾ ਠੀਕ ਨਹੀਂ, ਤੇ ਜੇ ਨਹੀਂ ਦੇ ਕੇ ਗਿਆ ਕੋਈ ਰੋਟੀ, ਬਾਪੂ ਕਹਿੰਦਾ ਮੈਂ ਕਈ ਦਿਨ ਭੁੱਖੇ ਵੀ ਪਿਆ ਰਹਿੰਦਾ ਸੀ।
ਉਹਦਾ ਵੀ ਘਰ ਵਾਲਾ ਨਹੀਂ ਹੈਗਾ ਵਿਚਾਰੀ ਦਾ।
ਯਾਰ ਆਪਾਂ ਗੁਰੂ ਰਾਮਦਾਸ ਨਗਰ ਦੇ ਵਿੱਚ ਰਹਿੰਦੇ ਆ, ਅਸੀਂ ਆਪਣੇ ਆਸ ਪੜੋਸ ਆਪਣਿਆਂ ਦੀ ਵੀ ਜੇ ਖੈਰ ਸਾਰ ਨਹੀਂ ਲੈਣੀ, ਖਬਰਸਾਰ ਨਹੀਂ ਲੈਣੀ, ਫਿਰ ਹੋਰ
ਆਂਢੀ ਗੁਆਂਢੀ ਖਵਾ ਦਿੰਦੇ।
ਦੇਖੋ ਜੀ ਬਾਬਾ ਜੀ,
ਕੀ ਕਰਨਾ? ਕਰਿਓ ਜੀ ਅਰਦਾਸ ਬੇਨਤੀ ਬਾਪੂ ਰਾਮ ਸਿੰਘ ਵਾਸਤੇ।
ਜੇ ਚੁੱਕਣਾ ਹੋ ਰਹੀ ਹੈ।
ਨਹੀਂ ਨਹੀਂ, ਮਾੜਾ ਜਿਹਾ ਦੇਖਣਾ ਬਾਪੂ, ਆਪਾਂ ਬਾਹਲਾ ਨਹੀਂ ਦੇਖਣਾ।
ਓਏ, ਇਹ ਜਿਹੜੇ ਗਰੀਬਾਂ ਫੜੋ ਜੀ।
ਚਲੋ ਬਸ ਠੀਕ ਆ।
ਓਏ।
ਬਾਪੂ ਦੀ ਵਿਚਾਰੇ ਦੀ ਛੱਡ ਦੇ ਬਾਪੂ ਬਾ, ਲੈਟਰਿਨ ਵਗੈਰਾ ਵਿੱਚੇ ਹੀ ਹੋ ਰਹੀ ਆ ਔਰ ਪਤਾ ਨਹੀਂ 2 ਮਹੀਨੇ ਹੋ ਗਏ, ਬਾਪੂ ਕਹਿੰਦਾ ਐਦਾਂ ਹੀ ਚੱਲ ਰਹੀ ਹੈ। ਪਿੱਛੇ ਮਾਸ ਸਾਰਾ ਲੰਬੇ ਪੈਣ ਕਰਕੇ ਵਲ ਪਏ ਪਏ ਆ ਔਰ ਜੇ ਕਿਤੇ 2-4 ਦਿਨ ਹੋਰ ਲੇਟ ਹੋ ਜਾਂਦਾ, ਪਿੱਛੋਂ ਬਿਲਕੁਲ ਸਰੀਰ ਗਲਣਾ ਸ਼ੁਰੂ ਹੋ ਜਾਣਾ ਸੀ। ਦਾ ਭਲਾ ਹੋਵੇ ਅਮਰਜੀਤ ਵੀਰੇ ਉਹਨਾਂ ਦਾ ਸਾਰਿਆਂ ਦਾ, ਜਿਹੜੇ ਇਹ ਉਪਰਾਲਾ ਕਰਕੇ ਇੱਥੇ ਤੱਕ ਲੈ ਕੇ ਆਏ ਨੇ। ਚਲੋ ਗੁਰੂ ਕਿਰਪਾ ਕਰਨ, ਲੈ ਕੇ ਚਲੋ ਕਾਕਾ ਅੰਦਰ।